ਅੱਜ ਜੋ ਆਪਾਂ ਗੱਲ ਕਰਾਂਗੇ, ਤੁਸੀਂ ਆਪਣੇ ਜਨਮ ਸਰਟੀਫਿਕੇਟ ਵਿੱਚ ਕਰੈਕਸ਼ਨ ਆ, ਦਰੁਸਤੀ ਜਾਂ ਫਿਰ ਸੋਧ ਕਿਵੇਂ ਕਰਵਾ ਸਕਦੇ ਆ। ਤੁਹਾਡੇ ਜਨਮ ਸਰਟੀਫਿਕੇਟ 'ਚ ਤੁਹਾਡਾ ਨਾਮ, ਮਾਤਾ ਦਾ ਨਾਮ, ਜਨਮ ਤਰੀਕ, ਪਿਤਾ ਦਾ ਨਾਮ ਜਾਂ ਕਿਸੇ ਵੀ ਤਰ੍ਹਾਂ ਦੀ ਸੋਧ ਕਰਵਾਉਣ ਲਈ ਕੀ ਇਹਦਾ ਪ੍ਰੋਸੈਸ ਹੁੰਦਾ, ਕਿੱਥੇ ਤੁਸੀਂ ਅਪਲਾਈ ਕਰ ਸਕਦੇ ਆ, ਕੀ ਕੀ ਇਹਦੇ ਨਾਲ ਡਾਕੂਮੈਂਟ ਲੱਗਦੇ ਆ, ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਜਾਏਗੀ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਜਨਮ ਸਰਟੀਫਿਕੇਟ 'ਚ ਸੋਧ ਕਰਵਾਉਣ ਲਈ ਤੁਹਾਡਾ ਆਧਾਰ ਕਾਰਡ, ਸਕੂਲ ਸਰਟੀਫਿਕੇਟ, ਪਾਸਪੋਰਟ ਤੇ ਪੈਨ ਕਾਰਡ, ਵੋਟਰ ਕਾਰਡ ਹੋਣਾ ਚਾਹੀਦਾ। ਮਾਤਾ ਦਾ ਆਧਾਰ ਕਾਰਡ, ਪੈਨ ਕਾਰਡ, ਵੋਟਰ ਕਾਰਡ, ਪਿਤਾ ਦਾ ਤੁਹਾਡੇ ਆਧਾਰ ਕਾਰਡ, ਵੋਟਰ ਕਾਰਡ, ਪੈਨ ਕਾਰਡ, ਜੇ ਪਾਸਪੋਰਟ ਬਣਿਆ ਤਾਂ ਪਾਸਪੋਰਟ। ਇਸ ਤੋਂ ਇਲਾਵਾ ਹਸਪੀਟਲ ਦੇ ਰਿਕਾਰਡ ਦੀ ਕਾਪੀ, ਜੇਕਰ ਅਗਰ ਤੁਹਾਡੇ ਬੱਚੇ ਦਾ ਜਨਮ ਜਾਂ ਤੁਹਾਡਾ ਜਨਮ ਜਿਹੜਾ ਹਸਪੀਟਲ ਦੇ ਵਿੱਚ ਹੋਇਆ ਤਾਂ ਉਸ ਦੇ ਰਿਕਾਰਡ ਦੀ ਕਾਪੀ ਨਾਲ ਲੱਗੇਗੀ। ਅਗਰ ਤੁਹਾਡਾ ਜਨਮ ਆ ਜਿਹੜਾ ਪਿੰਡ ਦੇ ਵਿੱਚ ਹੋਇਆ ਤਾਂ ਚੌਂਕੀਦਾਰ ਦੇ ਰਿਕਾਰਡ ਦੀ ਕਾਪੀ ਲੱਗੇਗੀ ਨਾਲ। ਦੋ ਗਵਾਹਾਂ ਦੀ ਜਿਹੜੀ ਵਿਟਨੈਸ ਹੁੰਦੇ ਆ, ਉਹਨਾਂ ਦੀ ਗਵਾਹੀ ਪੈਂਦੀ ਹੁੰਦੀ ਹੈ, ਜਿਵੇਂ ਸਰਪੰਚ ਹੋ ਗਿਆ ਤੁਹਾਡਾ, ਪੰਚ ਹੋ ਗਏ, ਨੰਬਰਦਾਰ ਹੋ ਗਿਆ ਜਾਂ MC ਹੋ ਗਏ, MLA, gazetted ਅਫਸਰ, ਉਹਨਾਂ ਦੀ ਗਵਾਹੀ ਸਮੇਤ ਉਹਨਾਂ ਦੀ ਸਟੈਂਪ ਲੱਗੇਗੀ ਫਾਰਮ ਦੇ ਵਿੱਚ। ਇਹ ਫਾਰਮ ਤੁਸੀਂ ਤਿਆਰ ਕਰਕੇ, ਸਾਰਾ ਫਾਈਲ ਤਿਆਰ ਕਰਕੇ ਤੁਸੀਂ ਸੇਵਾ ਕੇਂਦਰ ਦੇ ਵਿੱਚ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਸੇਵਾ ਕੇਂਦਰ ਦੇ ਵਿੱਚ ਨਹੀਂ ਜਾ ਸਕਦੇ ਤਾਂ 1076 ਤੇ ਕਾਲ ਕਰਕੇ ਤੁਸੀਂ ਆਪਣੇ ਘਰ ਬੈਠੇ ਹੀ ਇਸ ਸਕੀਮ ਦਾ ਲਾਹਾ ਲੈ ਸਕਦੇ ਹੋ ਤੇ ਮੁਲਾਜ਼ਮ ਤੁਹਾਡੇ ਘਰ ਆਉਣਗੇ, ਸਰਟੀਫਿਕੇਟ ਆ ਜਿਹੜਾ ਅਪਲਾਈ ਕਰਕੇ ਜਾਣਗੇ। ਤੁਸੀਂ ਸਾਰੇ ਡਾਕੂਮੈਂਟ ਆ ਜੋ ਦੱਸੇ ਗਏ ਆ, ਤੁਸੀਂ ਕਲੈਕਟ ਕਰਕੇ ਰੱਖਣੇ ਆ, ਉਹਨਾਂ ਨੂੰ ਦਿਖਾਉਣੇ ਆ, ਜੋ ਵੀ ਸੋਧ ਕਰਵਾਉਣੇ ਆ ਉਹ ਅਪਲਾਈ ਕਰਕੇ ਜਾਣਗੇ। ਅਗਰ ਕਿਸੇ ਨੂੰ ਡਾਕੂਮੈਂਟ ਦੇ ਰਿਲੇਟਡ ਨਹੀਂ ਪਤਾ ਲੱਗਿਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਜੋ ਸਾਡਾ ਨੰਬਰ ਚੱਲ ਰਿਹਾ, ਤੁਸੀਂ ਉੱਥੋਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਇਨਫੋਰਮੇਸ਼ਨ ਆ, ਜੋ ਵੀ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਹੋ ਸਕੇ ਜੀ।